ਇਹ ਮਾਮਲਾ ਸਾਰੇ ਸਾਰਾ 290 ਦੀ ਗੱਲ ਹੈ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜੜ ਦੀ ਦੁਕਾਨ ਕਰਦਾ ਹੈ ਇਹ ਨਦਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮੇਰੇ ਕੋਲ ਤੇ ਰਸਤੇ ਵਿੱਚ ਰੁਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ ਇਹਦੇ ਬਿਆਨ ਲੈ ਕੇ ਇਸ ਤੇ ਬਚਾ ਰਿਪੋਰਟ ਕੀਤਾ ਗਿਆ 307 25 ਚੋਣ ਜਨਾਲ ਨੂੰ ਉਹ ਇਹਦੇ ਸਬੰਧ ਵਿੱਚ ਮੈਡਮ ਬਤਸਲਾ ਗੁੱਤਾ ਸਾਡੇ ਐਸਐਸਪੀ ਫੂਟਲਾ ਦੀ ਰੈਨ ਨਹੀਂ ਹੈ ਉਹਨਾਂ ਦੇ ਡਿਪੈਸ਼ਨ ਹਦੇ ਸੇ ਡੀਐਸਪੀ ਫੂਟ ਐਸਐਚਓ ਆਪਣੇ ਸੁਭਾਲਪੁਰ ਸੀਏ ਟੀਮ ਸਾਡੀ ਸਾਰੀ ਜਿਹੜੀ ਹੈਗੀ ਆ ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਤੇ ਹੂਮਨ ਤਰੀਕੇ ਨਾਲ ਇਹਨੂੰ ਅਸੀਂ ਦਰਮੇਂ ਨੂੰ ਫੇਸ ਕੀਤਾ ਹੈਗਾ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਢਿਲਮਾ ਥਾਣੇ ਦੇ ਸੰਗੋਦਲਾ ਪਿੰਡ ਹੈਗਾ ਉੱਥੇ ਦੇ ਰਹਿਣ ਵਾਲੇ ਹੈਗੇ ਇਕ ਲੜਕਾ ਸ਼ਰਨਜੀਤ ਹੈਗਾ ਪ੍ਰਭਜੋਤ ਹੈਗਾ ਮਨਪ੍ਰੀਤ ਹੈਗਾ ਹਰਪ੍ਰੀਤ ਹੈ। ਇਹ ਚਾਰ ਲੜਕੇ ਜਿਹੜੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਮੁਕਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਜਾਂ ਅਮਰਿਤਪਾਲ ਹੈਗਾ ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਏ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਅਮਰਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨੂਹਤ ਹੈਗਾ ਜੋ ਯੂ ਐਸ ਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈ ਜੀ ਉਹਨੇ ਇਹ ਵਾਰਦਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਸਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ ਜਿਹਦੇ ਵਿੱਚ 40000 ਰੁਪਿਆ ਜਿਹੜਾ ਇਹਨਾਂ ਨੂੰ ਮਨੀ ਗ੍ਰਾਮ ਦੇਖੂ ਆ ਗਿਆ ਹੈ ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਮਨਰੂਪ ਹੁਣ ਮਨਰੂਪ ਅਮਰੀਕਾ ਵਾਲੇ ਦਾ ਅਮਰੂਪ ਉਹਦਾ ਕੋਈ ਰਿਸ਼ਤੇਦਾਰ ਸੀਗਾ ਜੀ ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪੂਟ ਮੱਲੀ ਹੁਣਾਣਾ ਠੀਕ ਆ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੂਟਰ ਦਾ ਆ ਇਹਦੇ ਵਿੱਚ ਜੀ ਜਿਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਜੀ ਇਹ ਮੋਰੇ ਆ ਜਿਹੜੇ ਚਾਰੇ ਜਣੇ ਹੈਗੇ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਈ ਕੀਤਾ ਸੀਗਾ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਰਤੀਸ਼ ਨੂੰ ਅਸੀਂ ਪੂਰੀ ਕਰਾਂਗੇ ਉਸ ਤੋਂ ਸਾਰੀ ਗੱਲ ਦਾ ਪਤਾ ਲੱਗੂ ਕਿ ਮਨੂਖ ਨੇ ਕਿਤੇ ਕਰਕੇ ਇਹ ਪੈਸੇ ਦਿੱਤੇ ਆ ਸਿੱਧੇ ਤੌਰ ਤੇ ਇਹ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰੋਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਈ ਲੈ ਕੇ ਇਹਨੂੰ ਗ੍ਰਿਪਟ ਕਰਾ ਸ਼ਰਨ ਸ਼ਰਨ ਦੀ ਪ੍ਰੋਫਾਈਲ ਇਹਨਾਂ ਦੀ ਕੀ ਆ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਰਿਸਟ ਹੈਗਾ ਬਾਕੀਆਂ ਦੇ ਖਿਲਾਫ ਕਿੰਨਾ ਦੇ ਖਿਲਾਫ ਅਜੇ ਤੱਕ ਸਰ ਮਨਰੂਹ ਅਜੇ ਜਿਹੜਾ ਅਮਰ ਉਹ ਸ਼ਰਨ ਹੈ ਤੇ ਮਨਰੂਹ ਤੇ ਅਮਿਤਪਾਲ ਆਪਸ ਵਿੱਚ ਕੀ ਰਿਲੇਟਿਵ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਸੰਗੋਜਲਾ ਪਿੰਡ ਹੈਗਾ ਤਾਣਾ ਟਿਲਮਾਚ ਇਕੁਇਪਮੈਂਟ ਦੇ ਰਹਿਣ ਵਾਲੇ ਵਿਲਣ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਹੈ ਮਨਰੂਪ ਦਾ ਬੈਕਗਰਾਉਂਡ ਕੀ ਹੈ ਹੈ ਕਿ ਸਾਹਮਣੇ ਜਿਹੜਾ ਮਨਰੂਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਅਸੀਂ ਠੀਕ ਹੈ ਬਰਾੰਦੀ ਜੀ ਬਰਾੰਦੀ ਜੀ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹ ਇਹਨਾਂ ਨੂੰ ਮਨਰੂਪੀ ਫੋਨ ਤੇ ਮਨਰੂਪ ਨੇ ਠੀਕ ਹੈ ਮਨਰੂਪ ਨੇ ਭੇਜਿਆ ਸੀਗਾ ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲੈ ਇਹਨਾਂ ਦਾ ਰਿਮਾਂਡ ਹਾਂਜੀ 6 ਨੂੰ ਅਰੈਸਟ ਕੀਤੇ ਸੀਗੇ ਹਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਕਸ਼ੀਸ਼ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ ਇਹ ਨਸ਼ਾ ਵੀ ਕਰਦੀ ਆ ਹਾਂ ਨਸ਼ਾ ਵੀ ਕਰਦੇ ਥੈਂਕ ਯੂ